ਕੀ ਨਾ ਬਜੀ ਆਪਣਾ ਭਾਰਤ ਜੀ ਅੱਜ ਭਾਰਤ ਜੀ ਜਿਹੜਾ ਤੁਸੀਂ ਸਿਵਲ ਹਸਪਤਲ ਆਇਓ ਕੀ ਮਟਰ ਸਾਰਾ ਉਦਾਂ ਸੀ ਜੀ ਫੋਨ ਆਇਆ ਕਿ ਪਿੰਡ ਨਿਆਣੇ ਆ ਦੋ ਆਪਣੇ ਘਟ ਭੁੱਲਾਰੇ ਪਿੰਡ ਮੇਰੇ ਚਾਚਾ ਜੀ ਦਾ ਬੇਟਾ ਆ 13 ਸਾਲ ਦਾ ਉਹ ਆਪਣੀ ਹਵੇਲੀ ਜਾਂਦਾ ਸੀਦਾ ਪਸੂਆ ਦੀ ਬਾਈਕ ਤੇ ਤੇ ਤਿੰਨ ਜਾਣੇ ਉਹਨੂੰ ਪੈ ਗਿਆ ਜੀ ਪੈਂਡ ਦਾ ਮਤਲਬ ਸਾਡਾ ਮੜੀਆਂ ਵਾਲਾ ਰੋੜਾ ਸਿੰਗਲ ਰੋੜਾ ਉੱਥੋਂ ਲੈ ਕੇ ਪੈਂਡ ਤੱਕ ਉਹਦੇ ਮਗਰ ਆਏ ਤੇ ਮੋੜ ਤੇ ਇਦਾਂ ਮਤਲਬ ਅੰਮੋ ਥੰਮਣੀ ਦਾ ਵਿਚ ਵਜੇ ਹੋਊਗੇ ਤੇ ਉਹ ਤੋਂ ਫੋਨ ਕੋਇਆ ਮੁੰਡੇ ਤੋਂ ਤੇ ਮੁੱਠਾ ਖੁੰਦੇ ਸੀ ਕੋ ਛੱਡਦਾ ਨਹੀਂ ਸੀਦਾ ਤੇ ਉਹਦੇ ਇਹਨਾਂ ਨੇ ਦਾਤ ਮਾਰਿਆ ਸਰਚ ਮਾਰਿਆ ਫਾਂਟ ਮਾਰਿਆ ਤੇ ਫੋਨ ਤੇ ਮੁੱਖ ਖੋਕੇ ਲੱਗ ਗਿਆ ਉਹਦਾ ਜੀ ਕਿਹੜਾ ਪਿੰਡ ਕਿਹੜਾ ਆਪਣਾ ਰੈਂਡ ਭੁੱਲਾ ਰਹੀ ਜੀ ਭੁੱਲਾ ਰਹੀ ਤੇ ਜਿਹਦੇ ਹੁਣ ਘਟਨਾ ਵਾਪਰੀ ਹੈ ਉਹ ਲੜਕੇ ਦਾ ਨਾਮ ਕੀ ਹੈ ਉਹਦਾ ਨਾਮ ਮਨਿੰਦਰ ਜੀ ਬਾਅਦ ਤਾਂ ਹੋਈ ਕਿੱਥੇ ਕਰਕੇ ਬਈ ਰੈਂਡ ਦੇ ਵਿੱਚ ਜੀ ਜਾਂਚ ਕਰ ਦਾਂਗੇ ਹਾਂ ਜੀ ਲੱਗ ਰਿਹਾ ਤੁਹਾਨੂੰ ਰੰਜਿਸ ਗੈਰ ਨਹੀਂ ਨਹੀਂ ਇਹ ਲੁੱਟਾ ਖੋਹਦਾ ਜੀ ਇਹ ਨੀ ਸੀੜੀਆਂ ਦਾ ਕੰਮ ਆ ਕੋਈ ਰੰਜੇ ਨਹੀਂ ਨਿਆਣਾ ਜੀ 13 ਸਾਲ ਦਾ ਸਾਰਾ ਫੋਨ ਪੜਦਾ ਹਾਲੇ ਸਟੂਡੈਂਟ ਆ ਹਾਂ ਜੀ ਵੈਰੀ ਕੀ ਕਰਦੇ ਉਹ ਬਾਹਰ ਨੇ ਜੀ ਹੁਣੀ ਗਏ ਨੇ ਕੀ ਲੈ ਕੇ ਕੀ ਆਏ ਦੇਖੋ ਫੋਨ ਲੈ ਕੇ ਗਿਆ ਜੀ ਆਈਫੋਨ ਆ ਦੇਖੋ ਤੇ ਦਾ ਸਪੈਂਡਰ ਮੁੱਖ ਇਹ ਮੌਕੇ ਤੇ ਕੋਈ ਕੋਸ ਕਰਨ ਤੁਸੀਂ ਉੱਥੇ ਦੇ ਮੌਕੇ ਤੇ ਇੱਕ ਬੰਦਾ ਹੋ ਗਿਆ ਪ੍ਰਾਪਤ ਫੜੋ ਗਿਆ ਉਹਦਾ ਬਾਈਕ ਆ ਉਹਦੀ ਤੇ ਉਹ ਫੜਾਤਾ ਜੀ ਅੱਛਾ ਹਾਂ ਜੀ ਮੌਕੇ ਤੇ ਲੈ ਜੀ ਹਾਂ ਜੀ ਹਾਂ ਜੀ ਉਹ ਪਿੰਡ ਵਾਲਿਆਂ ਤਿੰਨੇ ਜਾਣੇ ਸੀਗੇ ਇੱਕ ਬੰਦਾ ਫੜੋ ਗਿਆ ਜੀ ਦੋ ਫਰਾਰ ਹੋ ਗਏ ਦੋ ਫਰਾਰ ਨੇ ਜੀ ਮੌਕੇ ਤੇ ਇਹ ਮੁੰਡਾ ਕੁਝ ਲੱਗ ਰਿਹਾ ਤੁਹਾਨੂੰ ਕੋਈ ਬੋਲਿਆ ਜਾਂ ਕਿੱਦਾਂ ਹਾਂ ਉਹ ਦੱਸਿਆ ਕਿ ਤਿੰਨ ਜਾਣੇ ਸੀਗੇ ਫੋਨ ਤੇ ਮੁਖਤਲੂਣਾ ਦੇ ਕੋਲ ਆ ਜੀ ਮੇਰੇ ਬਾਈਕ ਦੇ ਗੰਦਾ ਤੇਲ ਮੋਗ ਗਿਆ ਸੀਗਾ ਮੈਂ ਤਾਂ ਭੱਜ ਕੇ ਆਇਆ ਤਾਂ ਲੱਗ ਰਿਹਾ ਡਟਖੋਈ ਹੈ ਡਟਖੋਈ ਸਾਫ ਲਟਖੋ ਆ ਜੀ ਸਾਫੀ ਲਟਖੋ ਆ ਕੀ ਮੰਗ ਕਰਦੇ ਇਨਸਾਫ ਹੋਵੇ ਇਨਸਾਫ ਹੋਵੇ ਜੀ ਨਿਆਣਾ ਵਿਚਾਰਾ ਇਦਾਂ ਤਾਂ ਵੀ ਨਿਆਣੇ ਘਰ ਉਹਨਾਂ ਨੇ ਕਹਾਂ ਕਿ ਸਾਡੇ ਮੀ ਉਹਨਾਂ ਦੇ ਕਿੱਥੇ ਕਿੱਥੇ ਲੱਗਿਆ ਕਿਦਾਂ ਸੱਤਾ ਜੀ ਨਿਆਣੇ ਲੱਗਿਆ ਆ ਕਿਹਨਾਂ ਤੇ ਜੀ ਬੱਚੇ ਦੇ ਹੱਥੇ ਲੱਗੀ ਆ ਜੀ ਹੱਥਾਂ ਤੇ ਆ ਜੀ ਦੋਨਾਂ ਤੇ ਤੇ ਹਮਲਾ ਕਿਹੜੀ ਚੀਜ਼ ਨਾਲ ਕੀਤਾ ਦਾਤ ਮਾਰਿਆ ਜੀ ਤਿੱਕੀ ਧਾਰ ਵਾਲਾ ਕੋਈ ਵੀ ਹੋਵੇ ਤੁਹਾਡੇ ਕਿੱਦਾਂ ਬੈਠਾ ਮੇਰਾ ਬ੍ਰਦਰ ਆ ਜੀ ਹਾਂ ਜੀ ਵਨ ਦਫਤਰ ਜਿਹੜਾ ਮਿਲਿਆ ਹੈ ਟੀਮ ਨਾਮ ਹੈ ਹਾਂਜੀ ਸਾਡੇ ਕੋਲ ਮਨਿੰਦਰ ਰਾਏ son of ਰੰਦੀਪ ਰਾਏ 14 ਸਾਲ ਦਾ ਲੜਕਾ ਆਇਆ ਹੈ ਜੋ ਕਿ ਲੈਜਿਸਟਰੀ ਹੈਗੇ ਅਸਾਲਟ ਦੀ ਤੇ ਜੋ ਵੀ ਇਹਦੀ ਬੰਦੀ ਕਾਰਵਾਈ ਐ ਐਮ ਐਲ ਆਰ ਕਰ ਦਿੱਤੀ ਗਈ ਹੈ ਤੇ ਪੇਸ਼ੈਂਟ ਨੂੰ ਹਾਲ ਦੀ ਘੜੀ ਆਪਾਂ ਐਡਮਿਟ ਕਰਕੇ ਅੰਡਰ ਅਬਜ਼ਰਵੇਸ਼ਨ ਰੱਖਿਆ ਹੈ ਨਾਮ ਕੀ ਹੈ ਮਨਿੰਦਰ ਰਾਏ ਰੰਦੀਪ ਰਾਏ ਕਿੱਥੇ ਰਹਿਣ ਵਾਲੇ ਨੇ ਇਹ ਰਹਿਣ ਵਾਲੇ ਭੁੱਲਾ ਰਾਏ ਤੋਂ ਆਇਆ ਹੈ ਕਿੰਨੇ ਸੱਟਾਂ ਲੱਗੀਆਂ ਸੱਟਾਂ ਜੋ ਵੀ ਸੀਗੀਆਂ ਇਹਦੇ ਬੱਚੇ ਦਾ ਸਟੇਬਲ ਹੈਗਾ ਹੈ ਤੇ ਕੋਈ ਸਿਰ ਦੀ ਸੱਟ ਤੇ ਹੱਥ ਤੇ ਸੱਟਾਂ ਹੈ ਤੇ ਉਹ ਐਮ ਐਲ ਆਰ ਦੇ ਵਿੱਚ ਆਪਾਂ ਨੋਟ ਕਰ ਦਿੱਤੀ ਗਈਆਂ ਨੇ ਤੇ ਅਗਲੀ ਕਾਰਵਾਈ ਕਿਵੇਂ ਬਣਨੀ ਨਹੀਂ ਸਟਿਚਸ ਵਗੈਰਾ ਵੀ ਲੱਗੇਗਾ ਹਾਂਜੀ ਤੇ ਪੁਲਿਸ ਨੂੰ ਸੂਚਨਾ ਵੀ ਦੇ ਦਿੱਤੀ ਗਈ ਹੈ ਇਸੇ ਠੀਕ ਸਾਰਾ ਸਿਵਲ ਹਸਪਤਾਲ ਵਿੱਚ ਇੱਕ ਮੈਟਰ ਹੋਇਆ ਹੈ ਕਿ ਇੱਕ ਲੜਕੀ ਦੇ ਸੱਟਾਂ ਮਾਰੀਆਂ ਗਈਆਂ ਪਿੰਡ ਭੁੱਲੜਾਈ ਚ ਤੁਸੀਂ ਵੀ ਮੌਕੇ ਤੇ ਪਹੁੰਚੋ ਸਿਵਲ ਹਸਪਤਾਲ ਕੀ ਹੈ ਸਾਰਾ ਮਾਮਲਾ ਜੀ ਮਾਮਲਾ ਐਦਾ ਉਹਨੇ ਦੋ ਸਟੇਟਮੈਂਟ ਲਖਾਈ ਹੈ ਸਟੇਟਮੈਂਟ ਦੇ ਅਧਾਰ ਤੇ ਕਹਿਣ ਦਾ ਵੀ ਉਧਰੋਂ ਆਂਡਿਆ ਸੀਗਾ ਮੇਰਾ ਦੋਸਤ ਨਾਲ ਹੀ ਆ ਮੋਟਰਸਾਈਕਲ ਤੇ ਤਿੰਨ ਜਣੇ ਆਏ ਆ ਤੇ ਜਿਨ੍ਹਾਂ ਨੇ ਮੇਰਾ ਮੇਰਾ ਮੋਬਾਈਲ ਖੋਲਿਆ ਬਾਦ ਇਹ ਜਿਹੜਾ ਮੋਟਰਸਾਈਕਲ ਖੁੰਦੂ ਰਸੀ ਦਿੱਤੀ ਲੜਾਈ ਹੋਏ ਦਾਤੋ ਨਾਰੇ ਸੱਟਾਂ ਲੱਗੀਆਂ ਜੋ ਬਿਆਨ ਲਖਾਇਆ ਦਾ ਸੰਸਕਰਣ ਕੀ ਲੱਗ ਰਿਹਾ ਸਰ ਉਸੇ ਰੰਜਿਸ ਬਿਆਰਾ ਕਿ ਵਕਤ ਇਹ ਵਾਰਦਾ ਤੇ ਚੀਜ਼ ਹੋਦੀ ਹੋਈ ਹੈ ਮੇਰੇ ਮੋਬਾਈਲ ਮੇਰਾ ਮੋਟਰਸਾਈਕਲ ਖੋ ਕੇ ਲੈ ਗਏ ਮੋਟਰਸਾਈਕਲ ਖੋ ਕੇ ਲੈ ਗਿਆ ਉਹਦੇ ਦੱਸਣ ਦਾ ਦਾਵਾ ਕਿ ਮੋਟਰਸਾਈਕਲ ਦਾ ਤੇਲ ਮੁੱਕ ਗਿਆ ਪੁੱਤਾ ਕਰਕੇ ਦਾ ਮੋਟਰਸਾਈਕਲ ਖੋ ਗਿਆ ਕਿ ਜਿਹੜਾ ਵਿਅਕਤੀ ਕਹਿੰਦੇ ਮੁੱਕੇ ਦੇ ਪਿੰਡ ਦੇ ਲੋਕਾਂ ਨੇ ਫੜ ਲਿਆ ਹਾਂਜੀ ਤਿੰਨ ਜਣੇ ਸੀਗੇ ਦੋਨਾਂ 'ਚ ਇੱਕ ਨੂੰ ਫੜ ਲਿਆ ਉਹ ਤੋਂ ਪੁੱਛ ਕੇ ਕਰਕੇ ਜੋ ਵੀ ਗੱਲ ਸਾਹਮਣੇ ਆਉਂਦੀ ਹੈ ਤੁਹਾਨੂੰ ਰਿਖਾ ਨਹੀਂ ਕੀਤੀ ਜਾਊਗੀ